ਅੰਤਰਰਾਜੀ ਵਿਆਹ ਕਰਵਾਉਣਾ ਕੁੜੀ ਨੂੰ ਮਹਿੰਗਾ ਪੈ ਗਿਆ। ਪਿਤਾ ਨੇ ਝੂਠੀ ਅਣਖ ਦੇ ਖਾਤਰ ਜਵਾਈ ਦੀ ਬੁਰੇ ਤਰੀਕੇ ਦੇ ਨਾਲ ਕੁੱਟਮਾਰ ਕੀਤੀ। ਧੀ, ਜਵਾਈ ਅਤੇ ਦੋਤੇ ਤੇ ਪਰਚਾ ਦਰਜ ਕਰਵਾਇਆ। ਫਿਰੋਜ਼ਪੁਰ ਦੇ ਪਿੰਡ ਵਾਹਕਾ ਬੰਦ ਤੋਂ ਮਾਮਲਾ ਸਾਹਮਣੇ ਆਇਆ। ਪੁਲਿਸ ਤੇ ਬਿਨਾਂ ਪਰਚਾ ਦਰਜ ਕੀਤਿਆਂ ਪਤੀ, ਪਤਨੀ ਤੇ ਪੁੱਤ ਨੂੰ ਗ੍ਰਿਫਤਾਰ ਕਰਨ ਦੇ ਇਲਜ਼ਾਮ ਨੇ। ਮਾਮਲਾ ਮੀਡੀਆ ਦੇ ਵਿੱਚ ਆਉਣ ਤੇ ਦਬਾਅ ਹੇਠਾਂ ਪੁਲਿਸ ਨੇ ਪਰਚਾ ਦਰਜ ਕੀਤਾ। ਤਾਂ ਫਿਰੋਜ਼ਪੁਰ ਦੇ ਪਿੰਡ ਵਾਹਕਾ ਬੰਦ ਤੋਂ ਇਹ ਮਾਮਲਾ ਸਾਹਮਣੇ ਆਇਆ। ਪੁਲਿਸ ਤੇ ਬਿਨਾਂ ਪਰਚਾ ਦਰਜ ਕੀਤਿਆਂ ਪਤੀ, ਪਤਨੀ ਤੇ ਪੁੱਤ ਨੂੰ ਗ੍ਰਿਫਤਾਰ ਕਰਨ ਦੇ ਇਲਜ਼ਾਮ ਨੇ। ਮਾਮਲਾ ਮੀਡੀਆ ਦੇ ਵਿੱਚ ਆਉਣ ਦੇ ਉੱਤੇ ਦਬਾਅ ਹੇਠਾਂ ਪੁਲਿਸ ਨੇ ਐਫ ਆਈ ਆਰ ਦਰਜ ਕੀਤੀ। ਤਾਂ ਅੰਤਰਰਾਜੀ ਵਿਆਹ ਕਰਵਾਉਣਾ ਕੁੜੀ ਨੂੰ ਮਹਿੰਗਾ ਪੈ ਗਿਆ। ਕਾਰਵਾਈ ਹੋਈ। ਪਿਤਾ ਨੇ ਝੂਠੀ ਅਣਖ ਦੇ ਖਾਤਰ ਜਵਾਈ ਦੀ ਬੁਰੇ ਤਰੀਕੇ ਦੇ ਨਾਲ ਕੁੱਟਮਾਰ ਕੀਤੀ ਹੈ। ਧੀ, ਜਵਾਈ ਅਤੇ ਦੋਤੇ ਤੇ ਐਫ ਆਈ ਆਰ ਦਰਜ ਕਰਵਾਈ ਗਈ।
ਮੈਂ ਨਾ ਦੂ- ਦੂਸਰੀ ਜਾਤੀ ਵੀ ਨਾਲ ਮੈਂ ਵਿਆਹ ਕਰਾਇਆ। ਮੇਰੀ ਕੋਰਟ ਮੈਰਿਜ ਹੋਈ ਦੋ ਹਜ਼ਾਰ ਪੰਦਰਾਂ ਵਿੱਚ ਤੇ ਉਦੋਂ ਬਾਅਦ ਮੇਰਾ ਪੰਚਾਇਤੀ ਤਲਾਕ ਕਰਾਵਾ, ਮੇਰੇ ਮੰਮ- ਡੈਡੀ ਵਾਲਾ ਕੁੱਟ-ਕੁੱਟ ਕੇ ਮੇਰਾ ਕਰਾਤਾ। ਮੇਰੇ ਬੱਚੇ ਸੀ, ਮੇਰਾ ਨਹੀਂ ਸਰਿਆ ਸਾਰਾ ਤੇ ਬੱਚਿਆਂ ਦੇ ਮੂੰਹ ਕਰਕੇ ਮੈਂ ਦੁਬਾਰਾ ਬਿਆਨ ਕਰਾ ਕੇ ਮੈਂ ਲੈ ਆਈ। ਮੇਰੇ ਮਾਪੇ ਪਿੰਡ ਰਹਿੰਦਾ ਸੀ, ਪਿੰਡ ਨੂੰ ਉੱਠ ਕੇ ਇੱਥੇ ਮੇਰੇ ਸਿਰ ਤੇ ਆ ਕੇ ਬਹਿ ਗਏ ਆ ਤੇ ਰੋਜ਼ ਹੀ ਮੈਨੂੰ ਪਰਥਾ- ਤੰਗ ਕਰਦੇ ਆ, ਮੇਰੇ ਬੱਚਿਆਂ ਨੂੰ ਕਰਦੇ, ਮੈਨੂੰ ਵੀ ਕਰਦੇ, ਮੇਰੇ ਘਰ ਵਾਲੇ ਤੇ ਗਲ ਪੈਂਦੇ, ਕੁੱਟਦੇ ਮਾਰਦੇ, ਦੂਜੀ- ਦੂਜੀ ਜਾਤੀ ਦਾ ਹੈਗਾ। ਫਿਰ ਅਸੀਂ ਦੋ ਸਾਲ ਵਧੀਆ ਰਹੇ, ਮੇਰੇ ਮਾਂ ਪਿਓ ਸਾਰਾ ਸਹਿਮਤ ਸੀ। ਦੋ ਸਾਲਾਂ ਵਿੱਚ ਉਧਰੋਂ ਉੱਠ ਕੇ ਆਏ ਨੇ ਨਾ ਕਿਦੋਂ, ਉਦੋਂ ਦੇ ਇੱਥੋਂ ਚੰਗਾ ਨਹੀਂ, ਮੇਰੇ ਘਰ ਵਾਲੇ ਨੂੰ ਨਹੀਂ ਸਮਝਦੇ। ਉਹ ਕਹਿੰਦੇ ਵੀ ਹੋਰ ਕਿਤੇ ਕੁੜੀ ਵਿਆਹ ਦਿਆਂਗੇ। ਸਰ, ਮੇਰੀ ਇਹੋ ਬੇਨਤੀ, ਮੈਂ ਵਾਰ-ਵਾਰ ਇਹੋ ਕੰਮ ਕਰਦੀ ਰਵਾਂਗੀ। ਧਮਕੀ ਦਿੰਦੇ ਆ ਵੀ ਅਸੀਂ ਵੀ ਇਹਨਾਂ ਨੂੰ ਮਾਰਨਾ ਹੀ ਮਾਰਨਾ, ਜਾਂ ਸੁੱਤੇ ਪਏ ਨੂੰ ਮਾਰ ਦਈਏ ਜਾਂ ਬਾਹਰ ਅੰਦਰ ਮਾਰ ਦਈਏ। ਝੂਠਾ ਪਰਚਾ ਮੇਰੇ ਘਰ ਵਾਲੇ ਤੇ ਕਰਵਾ ਦੇ ਨੇ। ਫਰੋ- ਇੱਥੇ ਹਰਫ ਕੇ ਥਾਣਾ ਲੱਗਦਾ। ਮੇਰਾ ਮੁੰਡਾ ਵੀ ਉਦੋਂ ਤੀਹ ਤਰੀਕ ਨੂੰ ਘਰੇ ਨਹੀਂ ਸੀ। ਮੇਰੇ ਮੁੰਡੇ ਦਾ ਨਾਮ ਬਦਨਾਮ ਐਵੇਂ ਹੀ ਕਰਤਾ ਉਹਨਾਂ ਤੇ ਮੇਰਾ ਵੀ ਝੂਠਾ ਪਰਚਾ ਪਾਤਾ ਮੇਰੇ ਘਰਾਂ ਵਾਲੇ ਤੇ ਵੀ। ਮੇਰੇ ਪਿਓ ਨੇ ਕਹੀ ਮਾਰੀ ਮੇਰੇ ਘਰ ਵਾਲੇ ਤੇ, ਤੇ ਨਾ ਮੇਰੇ ਪਿਓ ਨੇ ਵੀ ਆਪ ਝੂਠ ਆਪ ਸੱਟ ਲਾ ਕੇ ਮੇਰਾ ਪਿਓ ਦਾਖਲ ਹੋ ਗਿਆ, ਝੂਠਾ ਪਰਚਾ ਪਾਉਂਦਾ। ਮੇਰੀ ਇਹੋ ਮੰਗ ਹੈ ਵੀ, ਅਹ, ਸਾਰਿਆਂ ਤੋਂ ਵੀ ਮੇਰੇ ਸਾਥ ਦਿੱਤਾ ਜਾਵੇ, ਮੈਨੂੰ ਨਿਆਂ ਦਿੱਤਾ ਜਾਵੇ।
ਐਮ ਐਲ ਆਰ ਮਸੂਲ ਹੋਈ ਸਰ।
ਹਾਂਜੀ।
ਪਲੱਸ ਦਲਵਿੰਦਰ ਸਿੰਘ ਨੇ ਦਰਖਾਸਤ ਦਿੱਤੀ ਸੀ ਸਰ ਵੀ ਸਾਡਾ ਝਗੜਾ ਹੋਇਆ ਇਸ ਤਰ੍ਹਾਂ ਕਰਕੇ ਜੀ।
ਹੂੰ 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 ਹੂੰ
ਉਹਦੇ ਬਾਬਤ ਆਏ ਜੀ ਦੋਨਾਂ ਤਰ੍ਹਾਂ ਦਾ ਬਿਆਨ ਲਿਖਣਾ।
ਕਰ
ਇਨਵੈਸਟੀਗੇਸ਼ਨ ਦਾ ਮਾਮਲਾ ਜੀ, ਇਨਵੈਸਟੀਗੇਸ਼ਨ ਕਰ ਰਹੇ ਹਾਂ, ਜੋ ਵੀ ਸੱਚਾਈ ਸਾਹਮਣੇ ਆਊਗੀ ਉਹਦੇ ਮੁਤਾਬਕ ਕਾਰਵਾਈ ਕਰਾਂਗੇ।
ਹਾਂ।